ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਸਤੋ ਆਪਾਂ ਗੱਲਬਾਤ ਕਰਾਂਗੇ, ਬਹੁਤ ਹੀ ਅਹਿਮ ਗੱਲਬਾਤ ਹੈਗੀ, ਜਿਹਦੇ 'ਚ ਆਪਾਂ ਨੇ ਗੱਲਬਾਤ ਕਰਨੀ ਆ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਕਿਸ ਨੂੰ ਭੇਜਣਾ ਚਾਹੀਦਾ। ਇੱਕੋ ਹੀ ਮੁੱਦੇ ਦੇ ਉੱਪਰ ਗੱਲ ਕਰਾਂਗੇ, ਜਿਹੜਾ ਕਿ ਬਹੁਤ ਹੀ ਅਹਿਮ ਮੁੱਦਾ ਹੈਗਾ ਤੇ ਜਿਹਦੇ 'ਚ ਆਪਾਂ ਬੈਲੈਂਸ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਆਪਾਂ ਤੱਕੜੀ ਦੇ ਦੋ ਪੱਲੜਿਆਂ ਦੇ ਵਿੱਚ ਕੋਈ ਆਪਾਂ ਵਜਨ ਪਾਉਣੇ ਆ, ਕਿਹੜੇ ਤੱਕੜੀ ਦੇ ਪੱਲੜੇ ਦੇ ਵਿੱਚ ਵਜਨ ਜ਼ਿਆਦਾ ਜ਼ਿਆਦਾ ਹੁੰਦਾ, ਉਹ ਥੱਲੇ ਦਬ ਜਾਂਦਾ ਤੇ ਦੂਜਾ ਤਾਹਾਂ ਉੱਠ ਖੜਦਾ। ਇਹਦੇ 'ਚ ਆਪਾਂ ਜਿਹੜੀਆਂ ਜਿਹੜੀਆਂ ਗੱਲਾਂ ਵਿਚਾਰਨੀਆਂ ਨੇ, ਉਹਦੇ 'ਚ ਆਪਾਂ ਨੇ ਵਿਚਾਰਨਾ ਗਾ ਕਿ ਕਿਹਦਾ ਦੋਸ਼ ਵੱਡਾ ਹੈ ਤੇ ਕਿਹਦਾ ਦੋਸ਼ ਛੋਟਾ, ਕੌਣ ਡਿਬਰੂਗੜ੍ਹ ਜਾਵੇ ਤੇ ਕੌਣ ਇੱਥੋਂ ਦੀ ਜੇਲ੍ਹ ਦੇ ਵਿੱਚ ਰਹੇ। ਇਹਨਾਂ ਗੱਲਾਂ ਨੂੰ ਲੈ ਕੇ ਆਪਾਂ ਨੇ ਅੱਜ ਡਿਸਕਸ ਕਰਨੀ ਆ। ਵੀਡੀਓ ਦੇ ਅੰਤ ਤੱਕ ਬਣੇ ਰਹੋ, ਕਿਉਂਕਿ ਇਹ ਇਸ ਗੱਲ ਦੇ ਉੱਤੇ ਆਧਾਰਿਤ ਹੈ ਕੰਟੈਂਟ ਕਿ ਜਿਹੜਾ ਧੱਕਾ ਕੀਤਾ ਜਾਂਦਾਗਾ, ਉਹ ਧੱਕੇ ਦਾ ਮਤਲਬ ਮਤਲਬ ਕੀ ਆ, ਆਪਾਂ ਧੱਕੇ ਨੂੰ ਕਿਸ ਸੰਦਰਭ ਦੇ ਵਿੱਚ ਦੇਖੀਏ ਕਿ ਧੱਕਾ ਕਿਹਦੇ ਨਾਲ ਹੁੰਦਾਗਾ, ਕਿਹਨੂੰ ਧੱਕਾ ਮੰਨਿਆ ਜਾਵੇ, ਕਿਹਨੂੰ ਇਨਸਾਫ ਮੰਨਿਆ ਜਾਵੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਭੂਮਿਕਾ ਦੇ ਵਿੱਚ ਤੁਹਾਨੂੰ ਦੱਸਿਆ ਕਿ ਡਿਬਰੂਗੜ੍ਹ ਕਿਸ ਨੂੰ ਭੇਜਿਆ ਜਾਣਾ ਚਾਹੀਦਾ। ਮੈਂ ਤਿੰਨ ਕੇਸ ਵਿਚਾਰੂੰਗਾ, ਤਿੰਨਾਂ ਕੇਸਾਂ ਦੀ ਵੱਖੋ ਵੱਖਰੀ ਮਤਲਬ ਉਹ ਹੈ ਤੇ ਪੰਜਾਬ ਨਾਲ ਸੰਬੰਧਿਤ ਹੈ, ਇਸ ਕਾਰਨ ਕਰਕੇ ਪੂਰੀ ਵੀਡੀਓ ਦੇ ਅੰਤ ਤੱਕ ਦੇਖਣੀ ਆ। ਸਭ ਤੋਂ ਪਹਿਲਾ ਕੇਸ ਹੈਗਾ ਭਾਈ ਅਮ੍ਰਿਤਪਾਲ ਸਿੰਘ ਤੇ ਦਸ ਸਾਥੀਆਂ ਦਾ, ਜਿਨ੍ਹਾਂ ਨੂੰ ਡਿਬਰੂਗੜ੍ਹ ਜੇਲ੍ਹ ਭੇਜਿਆ ਗਿਆਗਾ ਤੇ ਦੁਬਾਰਾ NSA ਲਾ ਕੇ ਇੱਕ ਤਰ੍ਹਾਂ ਦਾ ਆਪਾਂ ਜਿਵੇਂ ਕਹਿ ਸਕਦੇ ਹਾਂ ਕਿ ਇੱਕ ਤਾਂ ਨਜਾਇਜ਼ ਧੱਕਾ ਹੁੰਦਾਗਾ, ਇੱਕ ਨਜਾਇਜ਼ ਦੇ ਨਾਲ ਵੀ ਨਜਾਇਜ਼ ਧੱਕਾ ਹੋ ਗਿਆ, ਤੇ ਦੂਸਰਾ ਡਿਬਰੂਗੜ੍ਹ ਜੇਲ੍ਹ ਭੇਜ ਕੇ ਇਹ ਬਿਲਕੁਲ ਹੀ ਇੱਕ ਨਵਾਂ ਇਤਿਹਾਸ ਰਚਿਆ, ਕਾਲੇ ਪਾਣੀ ਭੇਜਣ ਵਾਲੀ ਗੱਲ ਦੁਬਾਰਾ ਯਾਦ ਕਰਵਾਈ ਆ। ਤੇ ਦੂਸਰੇ ਦੂਸਰੇ ਪਾਸੇ ਦੋਸਤੋ ਦੋ ਕੇਸ ਹੋਰ ਨੇ। ਇੱਕ ਕੇਸ ਹੈਗਾ ਆਮ ਆਦਮੀ ਪਾਰਟੀ ਦੇ ਜਿਹੜੇ ਤਿੰਨ ਵੱਡੇ ਆਗੂ ਜੇਲ੍ਹ ਦੇ ਵਿੱਚ ਨੇ, ਜਿਹਦੇ 'ਚ ਸਿਸੋਦੀਆ ਹੈਗਾ ਉਪ ਮੁੱਖ ਮੰਤਰੀ ਦਿੱਲੀ ਦਾ, ਤੇ ਸੰਜੇ ਸਿੰਘ ਹੈਗਾ ਜਿਹੜਾ ਰਾਜ ਸਭਾ ਦਾ ਮੈਂਬਰ ਹੈ, ਤੇ ਤੀਜਾ ਉਹਨਾਂ ਦਾ ਸਿਹਤ ਮੰਤਰੀ ਹੈ ਸਤਿੰਦਰ ਜੈਨ। ਇਹਨਾਂ ਤਿੰਨਾਂ ਦੇ ਉੱਪਰ ਕੀ ਦੋਸ਼ ਨੇ, ਇਹਦੇ ਤੇ ਵੀ ਗੱਲਬਾਤ ਕਰਾਂਗੇ। ਤੇ ਤੀਜਾ ਕੇਸ ਹੈਗਾ ਦੋਸਤੋ ਜਿਹੜਾ ਗੁਰਮੀਤ ਰਾਮ ਰਹੀਮ ਦਾ, ਇਹਦੇ ਉੱਤੇ ਕਿਹੜੇ-ਕਿਹੜੇ ਕੇਸ ਨੇ। ਇਹਨਾਂ ਤਿੰਨਾਂ ਕੇਸਾਂ ਨੂੰ ਆਪਾਂ ਵਿਚਾਰਾਂਗੇ ਤੇ ਤਿੰਨਾਂ ਕੇਸਾਂ ਨੂੰ ਵਿਚਾਰ ਕੇ ਫਿਰ ਤੁਸੀਂ ਇਹਦਾ ਰਿਜ਼ਲਟ ਕੱਢਣਾਗਾ ਕਿ ਅਸਲ ਦੇ ਵਿੱਚ ਡਿਬਰੂਗੜ੍ਹ ਕਿਹਨੂੰ ਜਾਣਾ ਚਾਹੀਦਾ।
ਭਾਈ ਅਮ੍ਰਿਤਪਾਲ ਸਿੰਘ ਹੋਣਾਂ ਦੀ ਪਹਿਲਾਂ ਗੱਲ ਕਰਦੇ ਹਾਂ। ਭਾਈ ਅਮ੍ਰਿਤਪਾਲ ਸਿੰਘ ਹੋਣਾਂ ਦੇ ਦੋਸ਼ ਜਿਹੜਾ ਮੇਨ ਹੈਗਾ ਉਹਨਾਂ ਦੇ ਉੱਪਰ, ਇੱਕ ਤਾਂ ਉਹਨਾਂ ਦੇ ਉੱਪਰ ਦੋਸ਼ ਇਹੀ ਆਪਾਂ ਕਹਿ ਸਕਦੇ ਹਾਂ ਕਿ ਉਹ ਲੋਕਾਂ ਦੇ ਜਿਹੜੇ ਬੱਚਿਆਂ ਦੇ ਨਸ਼ੇ ਛਡਾਉਂਦੇ ਸੀਗੇ ਤੇ ਨਸ਼ੇ ਛਡਾ ਕੇ ਉਹਨਾਂ ਨੂੰ ਅੰਮ੍ਰਿਤ ਛਕਾਉਂਦੇ ਸੀਗੇ। ਇਸ ਗੱਲ ਨੂੰ ਅਗਰ ਧਾਰਮਿਕ ਤੌਰ ਤੇ ਦੇਖਦੇ ਹਾਂ ਤਾਂ ਇਦੋਂ ਵਧੀਆ ਕੰਮ ਕੋਈ ਹੋ ਨਹੀਂ ਸਕਦਾ। ਅਗਰ ਆਪਣੇ ਧਰਮ ਦੇ ਨਾਲ ਜੋੜਨਾ ਕੋਈ ਜੁਰਮ ਹੈ ਤਾਂ ਆਪਾਂ ਇਹਨੂੰ ਜੁਰਮ ਕਹਿ ਸਕਦੇ ਹਾਂ। ਜੇਕਰ ਜਿਸ ਤਰ੍ਹਾਂ ਇਹਨਾਂ ਨੇ ਬਾਅਦ ਦੇ ਵਿੱਚ, ਇਹ ਪਹਿਲਾਂ NSA ਲਾਉਣ ਤੋਂ ਪਹਿਲਾਂ ਨਹੀਂ ਸੀ ਇਹ ਗੱਲ, ਲੇਕਿਨ ਇਹਨਾਂ ਨੇ ਬਾਅਦ ਦੇ ਵਿੱਚ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਜਿਹੜੇ ਨਸ਼ਾ ਕੇਂਦਰ ਸੀਗੇ ਉਹਨਾਂ ਦੇ ਵਿੱਚ ਕੋਈ ਬੇਨਿਯਮੀਆਂ ਹੁੰਦੀਆਂ ਤੀਆਂ ਜਾਂ ਮਤਲਬ ਉੱਥੇ ਕਹਿੰਦੇ ਕਿਸੇ ਨੂੰ ਕੁੱਟਮਾਰ ਕਰਦੇ ਸੀ, ਲੇਕਿਨ ਉਹ ਗੱਲ ਕੋਈ ਵੀ ਕਿਤੇ ਵੀ ਸਾਬਤ ਨਹੀਂ ਹੋ ਪਾਈ ਸੀਗੀ। ਜਿੰਨੇ ਉੱਥੇ ਲੋਕ ਨਸ਼ਾ ਛਡਾ ਕੇ ਅੰਮ੍ਰਿਤ ਛਕਦੇ ਤੇ ਉਹਨਾਂ ਨੇ ਸਭ ਨੇ ਵਾਰੀ-ਵਾਰੀ ਕਿਹਾ ਕਿ ਸਾਨੂੰ ਤਾਂ ਅੰਮ੍ਰਿਤ ਛਕਾ ਕੇ ਨਸ਼ੇ ਤੋਂ ਦੂਰ ਕੀਤਾ ਗਿਆ, ਨਸ਼ਾ ਛਡਾਇਆ ਗਿਆ, ਸਾਡੇ ਘਰ ਵਸਾਏ ਗਏ। ਜਿਨ੍ਹਾਂ ਮਾਵਾਂ ਦੇ ਪੁੱਤ ਮਰਦੇ ਸੀ, ਜਿਨ੍ਹਾਂ ਭੈਣਾਂ ਦੇ ਭਾਈ ਮਰਦੇ ਸੀ, ਜਿਨ੍ਹਾਂ ਸੁਹਾਗਣਾਂ ਦੇ ਸੁਹਾਗ ਉੱਜੜਦੇ ਸੀਗੇ ਤੇ ਜਿਨ੍ਹਾਂ ਬੇਟੀਆਂ ਦੇ ਬਾਪ ਘਰੇ ਮੁੜ ਕੇ ਨਹੀਂ ਸੀ ਆਉਂਦੇ, ਰੂੜੀਆਂ ਤੇ ਪਏ ਮਰ ਜਾਂਦੇ ਸੀ, ਜਿਨ੍ਹਾਂ ਦੇ ਨਸ਼ੇ ਦੀਆਂ ਸਰੰਜਾਂ ਉਹਨਾਂ ਦੇ ਹੱਥਾਂ ਦੇ ਵਿੱਚ ਹੀ ਲੱਗੀਆਂ ਰਹਿ ਜਾਂਦੀਆਂ ਸੀਗੀਆਂ ਤੇ ਉਹਨਾਂ ਨੂੰ ਰਾਹਤ ਮਿਲਦੀ ਸੀਗੀ। ਉਸ ਤੋਂ ਬਾਅਦ ਦੂਜਾ ਵੱਡਾ ਦੋਸ਼ ਉਹਨਾਂ ਦੇ ਉੱਪਰ ਸੀਗਾ ਕਿ ਉਹਨਾਂ ਦੇ ਇੱਕ ਸਾਥੀ ਨੂੰ ਪੁਲਿਸ ਗ੍ਰਿਫਤਾਰ ਕਰਕੇ ਲੈ ਜਾਂਦੀ ਹੈ ਤੇ ਜਿਹਦਾ ਨੌਜਵਾਨ ਬਰਦਾਸ਼ਤ ਨਹੀਂ ਕਰ ਸਕਦੇ ਤੇ ਉਹ ਜਿਹੜਾ ਥਾਣੇ ਦੇ ਉੱਪਰ ਜਾ ਕੇ ਇੱਕ ਤਰ੍ਹਾਂ ਦਾ ਉੱਥੇ ਧੱਕਾ ਕਰਦੇ ਨੇ ਜਾਂ ਥਾਣੇ ਦੇ ਵਿੱਚੋਂ ਆਪਦੇ ਸਾਥੀ ਨੂੰ ਛੁਡਾਉਣ ਚਲੇ ਜਾਂਦੇ ਨੇ, ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਕਿ ਉਹ ਆਈਪੀਸੀ ਦੀ ਧਾਰਾ ਦੇ ਤਹਿਤ ਉਹਨਾਂ ਦੇ ਉੱਪਰ ਕੇਸ ਬਣਦਾ ਸੀ ਵੱਧ ਤੋਂ ਵੱਧ ਤਿੰਨ ਸੌ ਸੱਤ ਦਾ ਜਾਂ ਚਾਰ ਸੌ ਬਵੰਜਾ ਦਾ, ਜਾਂ ਆਪਾਂ ਕੰਮ ਦੇ ਕੰਮਕਾਰ ਦੇ ਵਿੱਚ ਕੋਈ ਵਿਘਨ ਪਾਉਣਾ ਕਹਿ ਸਕਦੇ ਹਾਂ। ਇਸ ਤਰ੍ਹਾਂ ਦੇ ਮਤਲਬ ਉਹਨਾਂ ਦੇ ਉੱਪਰ ਕੇਸ ਬਣਦੇ ਸੀਗੇ ਤੇ ਇਦੋਂ ਵੱਡਾ ਹੋਰ ਕੋਈ ਕੇਸ ਨਹੀਂ ਸੀ ਬਣਦਾ। ਲੇਕਿਨ ਇਹਨਾਂ ਗੱਲਾਂ ਦੇ ਬਾਵਜੂਦ ਉਹਨਾਂ ਨੂੰ ਕਿਵੇਂ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ, ਕਿਵੇਂ ਅਮ੍ਰਿਤਪਾਲ ਸਿੰਘ ਨੂੰ ਭਜਾ ਕੇ ਉਹਨਾਂ ਨੂੰ ਦੇਸ਼ ਦੇ ਵਿੱਚ ਵਿਲਨ ਬਣਾਇਆ ਗਿਆ, ਆਪਾਂ ਨੂੰ ਸਾਰਾ ਪਤਾ। ਇਹਦੇ ਵਿੱਚ ਮੁੱਖ ਜਿਹੜੀ ਪੰਜਾਬ ਸਰਕਾਰ ਸੀਗੀ, ਪੰਜਾਬ ਸਰਕਾਰ ਵੱਲੋਂ ਉਹਨਾਂ ਦੇ ਉੱਪਰ NSA ਲਾਇਆ ਗਿਆ, ਨਾਲ ਕੇਂਦਰ ਸਰਕਾਰ ਮਿਲੀ ਹੋਈ ਸੀ। ਗ੍ਰਹਿ ਮੰਤਰੀ ਨਾਲ ਜੋ ਜੋ ਗੱਲਾਂ ਸਾਹਮਣੇ ਆਈਆਂ ਕਿ ਭਗਵੰਤ ਮਾਨ ਤੇ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਨੇ ਮਿਲ ਕੇ ਜਿਹੜਾ ਇਹ ਕੰਮ ਕੀਤਾ ਸੀ, ਕਿਉਂਕਿ ਜਿਹੜਾ ਡਿਬਰੂਗੜ੍ਹ ਦੂਸਰੇ ਸੂਬੇ ਦੀਆਂ ਜੇਲ੍ਹਾਂ ਦੇ ਵਿੱਚ ਕਿਸੇ ਨੂੰ ਭੇਜ ਦੇਣਾ, ਇਹ ਇਕੱਲੀ ਪੰਜਾਬ ਸਰਕਾਰ ਨਹੀਂ ਕਰ ਸਕਦੀ ਸੀ, ਕਿਉਂਕਿ ਇਹ ਕੋਈ ਉੱਥੇ ਸੈਰ ਕਰਨ ਤਾਂ ਗਏ ਨਹੀਂ ਸੀ ਜਿੱਥੇ ਆਪਾਂ ਕਹਿ ਦਈਏ ਕਿ ਹੋਟਲ ਬੁੱਕ ਕਰਾਇਆ ਤੇ ਜਾ ਕੇ ਉੱਥੇ ਉਹ ਉੱਥੇ ਛੱਡ ਦਿੱਤੇ ਉਹਨਾਂ ਨੂੰ। ਉਹ ਜੇਲ੍ਹ ਦੂਸਰੇ ਸੂਬੇ ਦੀ ਜੇਲ੍ਹ ਅਠਾਰਾਂ ਸੌ ਕਿਲੋਮੀਟਰ ਦੇ ਉੱਪਰ, ਜਿੰਨਾ ਚਿਰ ਕੇਂਦਰ ਦੀ ਸਰਕਾਰ ਇਹਦੇ ਵਿੱਚ ਦਖਲ ਨਹੀਂ ਦਿੰਦੀ, ਓਨਾ ਚਿਰ ਉਹਨਾਂ ਨੂੰ ਉੱਥੇ ਨਹੀਂ ਭੇਜਿਆ ਜਾ ਸਕਦਾ। ਇਹਦੇ ਵਿੱਚ ਦੋਨੇ ਸਰਕਾਰਾਂ ਜ਼ਿੰਮੇਵਾਰ ਨੇ ਬਰੋ ਬਰਾਬਰ ਦੀਆਂ। ਹੁਣ ਦੂਸਰਾ ਮੁੱਦਾ ਲੈਂਦੇ ਹਾਂ ਖਾਲਸਾ ਜੀ, ਉਹ ਹੈਗਾ ਜਿਹੜੇ ਆਮ ਆਦਮੀ ਪਾਰਟੀ ਦੇ ਤਿੰਨੇ ਆਗੂ ਅੰਦਰ ਨੇ ਜੇਲ੍ਹ ਦੇ ਵਿੱਚ, ਉਹਨਾਂ ਦੇ ਉੱਪਰ ਕਿਹੜੇ ਦੋਸ਼ ਨੇ? ਜਿਹੜੇ ਸਿਸੋਦੀਆ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਜਿਹੜਾ ਹੈਗਾ ਤੇ ਸੰਜੇ ਸਿੰਘ, ਇਹ ਸ਼ਰਾਬ ਘੁਟਾਲੇ ਦੇ ਵਿੱਚ ਅੰਦਰ ਨੇ। ਦੋਸਤੋ, ਸ਼ਰਾਬ ਘੁਟਾਲੇ ਦੇ ਵਿੱਚ ਤੁਸੀਂ ਸਮਝਣ ਦੀ ਗੱਲ ਕੋਸ਼ਿਸ਼ ਕਰਿਓ, ਸ਼ਰਾਬ ਘੁਟਾਲਾ ਵੀ ਮਤਲਬ ਐਸਾ ਕੀਤਾ ਕਿ ਦੱਖਣ ਦੇ ਵਿੱਚੋਂ ਪਾਰਟੀਆਂ ਨੂੰ ਲੈ ਕੇ ਆਂਦਾ ਗਿਆ, ਉਹਨਾਂ ਨਾਲ ਉੱਕਾ ਪੁੱਕਾ ਦਿੱਲੀ ਦਾ ਜਿਹੜਾ ਸ਼ਰਾਬ ਦਾ ਕਾਰੋਬਾਰ ਸੀ ਉਹਨਾਂ ਨੂੰ ਦੇ ਦਿੱਤਾ ਗਿਆ। ਜਦੋਂ ਕਿ ਪਹਿਲਾਂ ਸਿਸਟਮ ਬੋਲੀਆਂ ਦਾ ਸਿਸਟਮ ਹੁੰਦਾਗਾ ਜਾਂ ਲਾਟਰੀ ਸਿਸਟਮ ਹੁੰਦਾ, ਪਰ ਇਹਨਾਂ ਨੇ ਇੱਕ ਪਾਲਿਸੀ ਲਿਆਂਦੀ ਜਿਹੜੀ ਕਿ ਅਫਸਰਾਂ ਦੇ ਨਾਲ ਬੈਠ ਕੇ ਉੱਥੇ ਪਾਲਿਸੀ ਬਣਾਈ ਗਈ ਤੇ ਜਿਹਦੇ 'ਚ ਇਹਨਾਂ ਉੱਪਰ ਦੋਸ਼ ਲੱਗੇ ਕਿ ਇਹਨਾਂ ਨੇ ਸੈਂਕੜੇ ਕਰੋੜ ਰੁਪਇਆ ਜਿਹੜਾ ਉਹਨਾਂ ਤੋਂ ਲੈ ਕੇ ਉਹਨਾਂ ਨੂੰ ਸ਼ਰਾਬ ਦਾ ਜਿਹੜਾ ਕਾਰੋਬਾਰ ਸੀ ਉਹ ਸਾਰਾ ਦੇ ਦਿੱਤਾ ਗਿਆ ਦਿੱਲੀ ਦਾ, ਕਿ ਤੁਸੀਂ ਜਿੰਨੇ ਨੂੰ ਮਰਜ਼ੀ ਸ਼ਰਾਬ ਵੇਚੋ ਤੇ ਤੁਸੀਂ ਉਹਦੇ ਵਿੱਚੋਂ ਇੰਨੇ ਸੌ ਕਰੋੜ ਰੁਪਇਆ ਜਿਹੜਾ ਤੁਸੀਂ ਸਾਨੂੰ ਦੇਣਾ ਤੇ ਬਾਕੀ ਡੇਲੀ ਦੀ ਡੇਲੀ ਟੇਬਲ ਦੇ ਥੱਲੋਂ ਦੀ ਜਿਹੜਾ ਤੁਸੀਂ ਕੈਸ਼ ਦੇਣਾ, ਉਹ ਵੱਖਰੀ ਮਤਲਬ ਇੱਕ ਡੀਲ ਹੋਈ ਸੀ ਕਿ ਤੁਸੀਂ ਦਿਨ ਦੇ ਵਿੱਚ ਸਾਨੂੰ ਇੰਨਾ ਪੈਸਾ ਜਿਹੜਾ ਉਹ ਮੇਜ਼ ਦੇ ਥੱਲੋਂ ਦੀ, ਕਹਿਣ ਦਾ ਭਾਵ ਕਿ ਦੋ ਨੰਬਰ ਦੇ ਵਿੱਚ ਤੁਸੀਂ ਪੈਸਾ ਸਾਨੂੰ ਦੇਣਾ ਹੈਗਾ। ਤੇ ਦੋਸਤੋ, ਇਹ ਜਿਹੜਾ ਇਲਜ਼ਾਮ ਹੈ, ਇਹ ਇਲਜ਼ਾਮ ਇਸ ਕਾਰਨ ਕਰਕੇ ਬਹੁਤ ਵੱਡਾ ਹੋ ਜਾਂਦਾ ਹੈਗਾ। ਜਿਵੇਂ ਮੈਂ ਪਹਿਲਾਂ ਕਹਿਣਾ ਹੁੰਦਾ ਗਾ ਕਿ ਅਗਰ ਕੋਈ ਅਧਿਕਾਰੀ, ਅਗਰ ਕੋਈ ਜਿਹੜਾ ਅਫਸਰ ਹੋਵੇ, ਪੁਲਿਸ ਅਫਸਰ, ਉਹ ਕੋਈ ਵੱਡਾ ਮਤਲਬ ਕਾਂਡ ਕਰ ਦਿੰਦਾ, ਉਹ ਕੋਈ ਮਤਲਬ ਗਲਤੀ ਕਰਦਾ ਜਾਂ ਮਤਲਬ ਦੋ ਦੋਸ਼ੀ ਬਣ ਜਾਂਦਾ, ਉਹਦੇ ਤੇ ਉਹਨੂੰ ਅਦਾਲਤ ਸਜ਼ਾ ਵੱਧ ਕਰਦੀ ਆ, ਕਿਉਂਕਿ ਉਹਦੀ ਤੀ ਜ਼ਿੰਮੇਵਾਰੀ ਸੀ ਉਹਦੇ ਉੱਤੇ ਕਿ ਉਹਨੇ ਲੋਕਾਂ ਨੂੰ ਇਨਸਾਫ ਦੇਣਾ ਸੀ, ਲੇਕਿਨ ਉਹ ਖੁਦ ਹੀ ਮਤਲਬ ਜਿਹੜਾ ਉਹਨੇ ਬੇਇਨਸਾਫੀ ਕੀਤੀ ਹੈ। ਇਸੇ ਤਰ੍ਹਾਂ ਜਿਹੜੀ ਸਰਕਾਰ ਹੈ, ਜਿਹੜਾ ਉਪ ਮੁੱਖ ਮੰਤਰੀ ਆ, ਜਿਹੜਾ ਮੰਤਰੀ ਆ, ਜਿਨ੍ਹਾਂ ਤੋਂ ਲੋਕਾਂ ਨੂੰ ਆਸਾਂ ਸੀਗੀਆਂ, ਜਿਨ੍ਹਾਂ ਨੇ ਲੋਕਾਂ ਨੂੰ ਇਨਸਾਫ ਦੇਣਾ ਸੀਗਾ, ਉਸੇ ਸਰਕਾਰ ਦੇ ਮੰਤਰੀਆਂ ਨੇ ਜਾਂ ਮਤਲਬ ਉਹਨਾਂ ਦੇ ਅਫਸਰਾਂ ਨੇ ਮਿਲ ਕੇ ਇੱਕ ਤਰ੍ਹਾਂ ਦਾ ਲੋਕਾਂ ਦੇ ਨਾਲ ਧੋਖਾ ਕੀਤਾ ਤੇ ਜਿਹਦੇ ਵਿੱਚ ਉਹਨਾਂ ਨੇ ਕਰਪਸ਼ਨ ਵੀ ਕੀਤੀ। ਕਰਪਸ਼ਨ ਵੀ ਇਸ ਕਾਰਨ ਕਰਕੇ ਉਹਨਾਂ ਤੇ ਦੋਸ਼ ਵੱਡਾ ਹੋ ਜਾਂਦਾਗਾ। ਕਿਵੇਂ ਇੱਕ ਆਮ ਬੰਦਾ ਦੋ ਮਤਲਬ ਕਰਪਸ਼ਨ ਕਰਦਾਗਾ, ਇੱਕ ਆਮ ਪਾਰਟੀ ਕੋਈ ਮੰਨ ਲਓ ਕਾਂਗਰਸ ਪਾਰਟੀ ਜੇ ਕੋਈ ਕਰਪਸ਼ਨ ਕਰਦੀ ਆ, ਉਹ ਵੱਖਰੀ ਗੱਲ ਹੈ, ਲੇਕਿਨ ਜਿਹੜੀ ਆਮ ਆਦਮੀ ਪਾਰਟੀ ਆ ਇਹ ਬਣੀ ਹੀ ਇਸ ਉਸ ਦੇ ਉੱਪਰ ਸੀ। ਇਹਦਾ ਜਿਹੜੀ ਨੀਂਹ ਸੀਗੀ, ਇਹਨਾਂ ਨੇ ਨੀਂਹ ਇਸ ਗੱਲ ਦੇ ਉੱਪਰ ਰੱਖੀ ਸੀਗੀ। ਸਭ ਤੋਂ ਪਹਿਲਾਂ ਲੋਕਪਾਲ ਨੂੰ ਲੈ ਕੇ ਇਹ ਆਏ ਸੀਗੇ ਤੇ ਲੋਕਪਾਲ ਤਾਂ ਰੁਲ ਗਿਆ ਕਿਤੇ ਰਸਤੇ ਦੇ ਵਿੱਚ ਹੀ, ਲੇਕਿਨ ਫਿਰ ਇਹਨਾਂ ਨੇ ਕਿਹਾ ਸੀ ਕਿ ਅਸੀਂ ਕਰਪਸ਼ਨ ਦੇ ਖਿਲਾਫ ਲੜਾਈ ਲੜਨ ਲਈ ਇਹ ਪਾਰਟੀ ਬਣਾਈ ਆ ਤੇ ਅਸੀਂ ਕੱਟੜ ਇਮਾਨਦਾਰ ਹਾਂ ਤੇ ਅਸੀਂ ਕਰਪਸ਼ਨ ਨਾ ਕਰਾਂਗੇ ਤੇ ਨਾ ਹੀ ਅਸੀਂ ਕਰਪਸ਼ਨ ਹੋਣ ਦੇਵਾਂਗੇ। ਪਰ ਇਹਨਾਂ ਨੇ ਕਰਪਸ਼ਨ ਦੇ ਕੰਮ ਨੂੰ ਹੀ ਸਭ ਤੋਂ ਪਹਿਲਾਂ ਚੁਣਿਆ ਤੇ ਇਹਨਾਂ ਨੇ ਕਰਪਸ਼ਨ ਵੀ ਐਡੀ ਵੱਡੀ ਕੀਤੀ ਜਿਹੜੀ ਕਿ ਸੈਂਕੜੇ ਕਰੋੜਾਂ ਦੇ ਵਿੱਚ ਕਰਪਸ਼ਨ ਕੀਤੀ। ਜਿਵੇਂ ਮੈਂ ਤੁਹਾਨੂੰ ਕਿਹਾਗਾ ਕਿ ਕੋਈ ਇੱਕ ਸੁਰੱਖਿਆ ਅਧਿਕਾਰੀ ਦੋਸ਼ ਕਰਦਾਗਾ, ਉਸੇ ਤਰ੍ਹਾਂ ਇਹ ਜਿਹੜੇ ਕਰਪਸ਼ਨ ਦੇ ਖਿਲਾਫ ਲੜਨ ਲਈ ਆਏ ਸੀਗੇ, ਕਰਪਸ਼ਨ ਨੂੰ ਖਤਮ ਕਰਨ ਲਈ ਆਏ ਸੀ, ਪਰ ਇਹਨਾਂ ਨੇ ਖੁਦ ਹੀ ਕਰਪਸ਼ਨ ਕੀਤੀ ਤੇ ਕਰਪਸ਼ਨ ਕਰਕੇ ਅੱਜ ਇਹ ਜੇਲ੍ਹ ਦੇ ਵਿੱਚ ਨੇ। ਦੂਸਰੇ ਨੰਬਰ ਤੇ ਦੋਸਤੋ, ਇਹ ਉੱਥੇ ਸ਼ੋਅ ਕਰਦੇ ਨੇ ਕਿ ਸਾਡੇ ਨਾਲ ਧੱਕਾ ਹੋਇਆ, ਸਾਡੇ ਨਾਲ ਕੇਂਦਰ ਸਰਕਾਰ ਧੱਕਾ ਕਰਦੀ ਆ, ਸਾਡੀਆਂ ਜ਼ਮਾਨਤਾਂ ਦੇ ਵਿੱਚ ਅਦਾਲਤਾਂ ਨੂੰ ਜਿਹੜਾ ਸੈਟਅਪ ਕਰਿਆ ਜਾ ਰਿਹਾ। ਜਿਹੜੀਆਂ ਅਦਾਲਤਾਂ ਨੇ, ਜੇਕਰ ਅਦਾਲਤਾਂ ਕੇਂਦਰ ਸਰਕਾਰ ਦਾ ਪ੍ਰੈਸ਼ਰ ਮੰਨਦੀਆਂ ਹੁੰਦੀਆਂ ਤਾਂ ਚੀਫ ਜਸਟਿਸ ਜਿਹੜੇ ਚੰਦਰਚੂੜ ਅੱਜ ਹਰ ਇੱਕ ਦੀ ਜ਼ਬਾਨ ਦੇ ਉੱਪਰ ਨੇ, ਉਹ ਕਦੇ ਵੀ ਕੇਂਦਰ ਸਰਕਾਰ ਦਾ ਬਣਾਇਆ ਹੋਇਆ ਕਾਨੂੰਨ, ਜਿਹੜਾ ਕਿ ਉਹਨਾਂ ਦੀ ਸਰਕਾਰ ਬਣਾਉਣ ਦਾ ਸਭ ਤੋਂ ਵੱਡਾ ਜਰੀਆ ਸੀਗਾ, ਜਿਹਨੂੰ ਆਪਾਂ ਚੋਣ ਬੌਂਡ ਕਹਿੰਦੇ ਆ, ਜਿਹੜੇ ਚੋਣ ਬੌਂਡਾਂ ਦੇ ਰਾਹੀਂ ਪੈਸਾ ਭਾਜਪਾ ਨੂੰ ਜਾਂ ਦੂਜੀਆਂ ਪਾਰਟੀਆਂ ਨੂੰ ਇੱਕ ਦੇਣ ਦੇ ਲਈ ਜਾਂ ਲੈਣ ਦੇ ਲਈ ਉਹਨਾਂ ਨੇ ਇੱਕ ਕਾਨੂੰਨ ਬਣਾਇਆ ਸੀਗਾ, ਉਹ ਕਾਨੂੰਨ ਨੂੰ ਸੁਪਰੀਮ ਕੋਰਟ ਨੇ ਰੱਦ ਕਰ ਦਿੱਤਾ। ਮੇਰਾ ਕਹਿਣ ਤੋਂ ਭਾਵ ਇਹ ਆ ਕਿ ਅਦਾਲਤ ਅਗਰ ਕਿਸੇ ਤੋਂ, ਅਗਰ ਕੇਂਦਰ ਸਰਕਾਰ ਤੋਂ ਕਿਸੇ ਤਰ੍ਹਾਂ ਪ੍ਰਭਾਵਿਤ ਹੁੰਦੀ ਜਾਂ ਮਤਲਬ ਉਹਨਾਂ ਦਾ ਪ੍ਰੈਸ਼ਰ ਮੰਨਦੀ, ਤਾਂ ਉਹਨਾਂ ਦੇ ਖਿਲਾਫ ਕਦੇ ਵੀ ਉਹਨਾਂ ਦੇ ਇਹ ਕਾਨੂੰਨਾਂ ਨੂੰ ਉਹ ਰੱਦ ਨਾ ਕਰਦੀ। ਕਹਿਣ ਦਾ ਭਾਵ ਇਹ ਆ ਕਿ ਸੁਪਰੀਮ ਕੋਰਟ ਕਿਸੇ ਦੇ ਪ੍ਰੈਸ਼ਰ 'ਚ ਨਹੀਂ। ਜੇਕਰ ਸੁਪਰੀਮ ਕੋਰਟ ਮਨੀਸ਼ ਸਿਸੋਦੀਆ ਜਾਂ ਸੰਜੇ ਸਿੰਘ ਉਹਨਾਂ ਨੂੰ ਅਜੇ ਤੱਕ, ਸਤਿੰਦਰ ਜੈਨ ਨੂੰ ਦੋ ਸਾਲ ਹੋ ਚੁੱਕੇ ਨੇ, ਸਤਿੰਦਰ ਜੈਨ ਨੂੰ, ਦੂਜਿਆਂ ਨੂੰ ਸਾਲ ਹੋ ਗਿਆ ਆਪਣੇ ਮਨੀਸ਼ ਸਿਸੋਦੀਏ ਨੂੰ, ਤੇ ਸੰਜੇ ਸਿੰਘ ਨੂੰ ਵੀ ਸਾਲ ਦੇ ਕਰੀਬ ਹੋ ਗਿਆ, ਇਹਨਾਂ ਨੂੰ ਇਸ ਕਾਰਨ ਕਰਕੇ ਜ਼ਮਾਨਤ ਨਹੀਂ ਦਿੱਤੀ ਗਈ ਸੁਪਰੀਮ ਕੋਰਟ ਵੱਲੋਂ ਕਿ ਤੁਹਾਡੇ ਤੇ ਦੋਸ਼ ਸਾਬਤ ਹੁੰਦੇ ਨੇ, ਤੁਹਾਡਾ ਇਹ ਕਲੀਅਰ ਹੈਗਾ ਕਿ ਤੁਸੀਂ ਪੈਸੇ ਲਏ ਨੇ, ਇਹਦੇ 'ਚ ਮਨੀ ਲਾਂਡਰਿੰਗ ਹੋਈ ਹੈ ਤੇ ਇਸ ਕਾਰਨ ਕਰਕੇ ਤੁਹਾਨੂੰ ਜ਼ਮਾਨਤ ਨਹੀਂ ਦਿੱਤੀ ਜਾ ਸਕਦੀ, ਤੁਹਾਡੇ ਕੇਸ ਦਾ ਟ੍ਰਾਇਲ ਚੱਲੇਗਾ। It means ਉਹ ਦੋਸ਼ੀ ਹੀ ਪਾਏ ਗਏ ਨੇਗੇ ਤੇ ਇਸੇ ਤਰ੍ਹਾਂ ਹੀ ਉਹ ਹੁਣ ਤੱਕ ਜੇਲ੍ਹ ਦੇ ਵਿੱਚ ਬੈਠੇ ਨੇ। ਸੋ ਦੂਜਾ ਜਿਹੜਾ ਤੀਜਾ ਇਹਨਾਂ ਦਾ ਮੰਤਰੀ ਆ ਦੋਸਤੋ, ਉਹਨੇ ਦਵਾਈਆਂ ਦੇ ਵਿੱਚ ਘੁਟਾਲਾ ਕੀਤਾ। ਦਵਾਈਆਂ ਮਤਲਬ ਤੁਸੀਂ ਇਹ ਮੰਨ ਲਓ ਕਿ ਤੁਹਾਡੀ ਸਿਹਤ ਦੇ ਨਾਲ ਖਿਲਵਾੜ ਕਰਨਾ। ਸਿਹਤ ਦੇ ਤੇ ਵਿੱਦਿਆ ਦੇ ਦੋ ਮੇਨ ਮਤਲਬ ਇਹਨਾਂ ਨੇ ਕੰਮ ਕੀਤੇ ਸੀਗੇ ਕਰਪਸ਼ਨ ਤੋਂ ਬਾਅਦ, ਕਿ ਇੱਕ ਅਸੀਂ ਵਿੱਦਿਆ ਦੇ ਵਿੱਚ ਵੱਧ ਤੋਂ ਵੱਧ ਕੰਮ ਕਰਾਂਗੇ ਤੇ ਇੱਕ ਅਸੀਂ ਸਿਹਤ ਦੇ ਵਿੱਚ ਵੱਧ ਤੋਂ ਵੱਧ ਕੰਮ ਕਰਾਂਗੇ। ਇਹਨਾਂ ਨੇ ਸਿਹਤ ਨਾਲ ਵੀ ਖਿਲਵਾੜ ਕੀਤਾ। ਜਿਹੜੀ ਸਿੱਖਿਆ ਦਾ ਸੀਗਾ ਉਹ ਮਨੀਸ਼ ਸਿਸੋਦੀਆ ਦਾ ਅੰਡਰ ਸੀਗਾ, ਜਿਹੜੀਆਂ ਦਵਾਈਆਂ ਵਾਲਾ ਕੰਮ ਸੀ ਸਿਹਤ ਵਾਲਾ ਉਹ ਸਤਿੰਦਰ ਜੈਨ ਦੇ ਅੰਡਰ ਸੀਗਾ। ਸਤਿੰਦਰ ਜੈਨ ਦੇ ਉੱਪਰ ਦੋਸ਼ ਹੈ ਕਿ ਉਹਨੇ ਚਾਰ ਕੰਪਨੀਆਂ ਤੋਂ ਕਰੋੜਾਂ ਰੁਪਇਆ ਲੈ ਕੇ ਦਵਾਈਆਂ ਦੇ ਵਿੱਚ ਘੁਟਾਲੇ ਕੀਤੇ। ਹੁਣ ਦੋਸਤੋ, ਜੇਕਰ ਦਵਾਈਆਂ ਦੀਆਂ ਕੰਪਨੀਆਂ ਤੋਂ ਪੈਸੇ ਲੈ ਕੇ ਉਹਨਾਂ ਨੂੰ ਫਾਇਦਾ ਪਹੁੰਚਾਇਆ ਜਾਊਗਾ, ਫਿਰ ਦਵਾਈਆਂ ਦੀਆਂ ਜਿਹੜੀਆਂ ਕੰਪਨੀਆਂ ਨੇ ਉਹ ਤਾਂ ਫਿਰ ਗਲਤ ਦਵਾਈਆਂ ਹੀ ਵੇਚਣਗੀਆਂ।
ਜੇਕਰ ਉਹ ਗਲਤ ਦਵਾਈਆਂ ਤੁਹਾਨੂੰ ਵੇਚਣਗੀਆਂ ਤਾਂ ਤੁਹਾਡੀ ਜ਼ਿੰਦਗੀ ਤੇ ਮੌਤ ਹੈ ਜਿਹੜੀ, ਉਹ ਫਿਰ ਐਟੋਮੈਟਿਕ ਆ ਕਿ ਤੁਹਾਡੀ ਸਿਹਤ ਖਰਾਬ ਹੋਊਗੀ। ਸੋ ਜਿਹੜੇ ਇਹ ਮੈਂ ਤਿੰਨਾਂ ਬੰਦਿਆਂ ਦਾ ਜ਼ਿਕਰ ਕੀਤਾਗਾ ਕਿ ਡਿਬਰੂਗੜ੍ਹ ਇਹਨਾਂ ਨੂੰ ਨਹੀਂ ਹੋਣਾ ਚਾਹੀਦਾ, ਕਿ ਜਿਹੜੇ ਬੰਦਿਆਂ ਨੇ ਦੇਸ਼ ਨਾਲ ਧੋਖਾ ਕੀਤਾ, ਲੋਕਾਂ ਨਾਲ ਧੋਖਾ ਕੀਤਾ, ਲੋਕਾਂ ਦੀ ਸਿਹਤ ਨਾਲ ਧੋਖਾ ਕੀਤਾ ਤੇ ਲੋਕਾਂ ਦੇ ਇੱਕ ਨੇ ਦਵਾਈਆਂ 'ਚ ਤੇ ਇੱਕ ਨੇ ਜਿਹੜਾ ਸ਼ਰਾਬ ਦੇ ਵਿੱਚ। ਜੇਕਰ ਤੁਸੀਂ ਸ਼ਰਾਬ ਦਾ ਦੱਖਣ ਤੋਂ ਕਾਰੋਬਾਰੀਆਂ ਨੂੰ ਲਿਆ ਕੇ ਖੁੱਲ੍ਹ ਖੇਡ ਕਰੋਗੇ ਕਿ ਤੁਸੀਂ ਸਾਨੂੰ ਇੰਨੇ ਪੈਸੇ ਦੇ ਦਿਓ, ਤੁਸੀਂ ਜੋ ਮਰਜ਼ੀ ਕਰੋ, ਉਹ ਤਾਂ ਫਿਰ ਦੋ ਨੰਬਰ ਦਾ ਕੰਮ ਕਰਨਗੇ। ਉਹ ਕਿਉਂ ਇੱਕ ਨੰਬਰ ਦਾ ਕੰਮ ਕਰਨਗੇ ਜਿਹੜਾ ਸੈਂਕੜੇ ਕਰੋੜ ਰੁਪਈਆ ਰਿਸ਼ਵਤ ਦੇ ਕੇ ਆਊਗਾ? ਸੋ ਦੋਸਤੋ, ਜਿਹੜੇ ਬੰਦਿਆਂ ਨੇ ਐਡਾ ਵੱਡਾ ਮਤਲਬ ਦੋਸ਼ ਜਿਨ੍ਹਾਂ ਦੇ ਉੱਪਰ ਹੈਗਾ, ਜਿਨ੍ਹਾਂ ਨੂੰ ਇੱਕ ਤਰ੍ਹਾਂ ਦਾ ਸੁਪਰੀਮ ਕੋਰਟ ਨੇ ਜ਼ਮਾਨਤ ਨਹੀਂ ਦਿੱਤੀ ਹੈਗੀ, ਦੋਸ਼ੀ ਸਾਬਤ ਹੋਏ ਹੋਏ ਨੇ, ਕੀ ਉਹਨਾਂ ਲੋਕਾਂ ਨੂੰ ਨਹੀਂ ਤੇ ਡਿਬਰੂਗੜ੍ਹ ਹੋਣਾ ਚਾਹੀਦਾ? ਉਹ ਉਹਨਾਂ ਦੇ ਲਈ ਇਹ ਕਿਹਾ ਜਾ ਰਿਹਾ ਕਿ ਸਾਡੇ ਨਾਲ ਧੱਕਾ ਹੋ ਰਿਹਾ। ਹੁਣ ਆਪਾਂ ਨੇ ਬੈਲੈਂਸ ਜਿਹੜਾ ਮੈਂ ਕਿਹਾ ਸੀ ਨਾ, ਤੱਕੜੀ ਦੇ ਪਲੜੇ ਦੇ ਵਿੱਚ ਦੇਖਾਂਗੇ ਕਿ ਦੋਸ਼ੀ ਕੌਣ ਹੈ, ਕਿਹਦਾ ਦੋਸ਼ ਵੱਡਾ, ਕਿਹਦਾ ਛੋਟਾ। ਜੇਕਰ ਅਮ੍ਰਿਤਪਾਲ ਸਿੰਘ ਹੋਣੀ ਅਗਰ ਅੰਮ੍ਰਿਤ ਛਕਾਉਂਦੇ ਨੇ, ਅਗਰ ਉਹ ਲੋਕਾਂ ਨੂੰ ਨਸ਼ਾ ਛਡਾਉਂਦੇ ਨੇ, ਕੀ ਉਹ ਦੋਸ਼ੀ ਨੇ? ਜੇਕਰ ਉਹਨਾਂ ਨੇ ਥਾਣੇ ਦੇ ਉੱਪਰ ਕੋਈ ਆਪਦੇ ਸਾਥੀ ਨੂੰ ਛਡਾਉਣ ਲਈ ਕੋਈ ਲੜਾਈ ਝਗੜਾ ਕੀਤਾ ਵੀ ਆ, ਤਾਂ ਉਹਨਾਂ ਤੇ ਤਿੰਨ ਸੌ ਸੱਤ ਦਾ ਜਾਂ ਇੱਕ ਆਮ ਨਾਰਮਲ ਕੇਸ ਨੇ ਉਹ ਚਲਾਇਆ ਜਾ ਸਕਦਾਗਾ, ਪਰ ਉਹਨਾਂ ਦੇ ਉੱਪਰ NSA ਲਾ ਕੇ ਅੰਦਰ ਸਿੱਟਿਆ ਗਿਆ ਤੇ ਇਹਨਾਂ ਨੂੰ ਜਿਹੜਾ ਹੈਗਾ ਕਿਹਾ ਜਾ ਰਿਹਾ ਕਿ ਸਾਡੇ ਨਾਲ ਧੱਕਾ ਹੋ ਰਿਹਾ, ਜਦੋਂ ਕਿ ਜਿਹੜਾ ਅਰਵਿੰਦ ਕੇਜਰੀਵਾਲ ਆ, ਜਿਹੜਾ ਉਹਨਾਂ ਦਾ ਕਨਵੀਨਰ ਹੈਗਾ, ਉਹਦੇ ਉੱਪਰ ਈਡੀ ਨੇ ਕਮ ਸੇ ਕਮ ਦਸ ਸੰਮਨ ਦੇ ਦਿੱਤੇ ਨੇ। ਉਹ ਆਪਣੇ ਆਪ ਨੂੰ ਭੱਜਦਾ ਫਿਰ ਰਿਹਾਗਾ, ਗ੍ਰਿਫਤਾਰੀ ਤੋਂ ਡਰਦਾ ਉਹ ਕਦੇ ਅੱਕੀ ਪਲਾਹੀ ਹੱਥ ਮਾਰਦਾ ਫਿਰਦਾਗਾ ਤੇ ਕਿਤੇ ਕਹਿੰਦਾ ਮੇਰੇ ਨਾਲ ਸਿਆਸੀ ਮੈਂਡੇਟ ਆ, ਕਦੇ ਕੁਝ ਕਹਿੰਦਾ। ਲੇਕਿਨ ਅਦਾਲਤ ਨੇ ਉਹਨੂੰ ਕੱਲ੍ਹ ਕੋਈ ਵੀ ਰਾਹਤ ਨਹੀਂ ਦਿੱਤੀ ਹੈਗੀ, ਉਹਨੂੰ ਮਤਲਬ ਇੱਕ ਮਹੀਨੇ ਦੀ ਡੇਟ ਪਾ ਦਿੱਤੀ, ਜਦੋਂ ਕਿ ਉਹ ਸਟੇ ਲੈਣ ਗਿਆ ਸੀ। ਤੇ ਅੱਜ ਹਾਈ ਕੋਰਟ ਜਿਸ ਟਾਈਮ ਤੁਹਾਡੇ ਜਦੋਂ ਤੱਕ ਇਹ ਤੁਹਾਡੇ ਸਾਹਮਣੇ ਹੋਏਗਾ ਮੋਬਾਈਲ ਦੇ ਵਿੱਚ ਸਾਡੀ ਇਹ ਵੀਡੀਓ, ਉਦੋਂ ਤੱਕ ਉਹ ਹਾਈ ਕੋਰਟ ਦੇ ਵਿੱਚੋਂ ਪਤਾ ਲੱਗ ਜਾਵੇਗਾ ਕਿ ਹਾਈ ਕੋਰਟ ਦੇ ਵਿੱਚ ਅੱਜ ਉਹਨਾਂ ਨੇ ਉਹਨਾਂ ਦੀ ਕੀ ਸੁਣਵਾਈ ਹੋਈ ਆ। ਸੋ ਮੇਰਾ ਕਹਿਣ ਤੋਂ ਭਾਵ ਦੋਸਤੋ, ਇੱਕ ਤਾਂ ਇਹ ਪੱਲੜਾ, ਦੋ ਪੱਲੜੇ ਤਾਂ ਇਹ ਹੋ ਗਏ, ਤੀਜਾ ਪੱਲੜਾ ਹੈਗਾ ਗੁਰਮੀਤ ਰਾਮ ਰਹੀਮ ਦਾ। ਜਿਹੜਾ ਗੁਰਮੀਤ ਰਾਮ ਰਹੀਮ ਹੈ ਦੋਸਤੋ, ਉਹਦੇ ਉੱਪਰ ਕਤਲ ਦੇ ਦੋਸ਼ ਨੇ, ਉਹਦੇ ਉੱਪਰ ਤਿੰਨ ਸੌ ਸੱਤ ਦੇ ਦੋਸ਼ ਨੇ, ਉਹਦੇ ਉੱਤੇ ਬਲਾਤਕਾਰ ਦੇ ਦੋਸ਼ ਨੇ, ਉਹਦੇ ਉੱਤੇ ਲੋਕਾਂ ਨੂੰ ਜਿਹੜਾ ਨਾਮਰਦ ਬਣਾਉਣਾ ਉਹ ਦੋਸ਼ ਨੇ, ਉਹਦੇ ਉੱਤੇ ਸਭ ਤੋਂ ਵੱਡਾ ਦੋਸ਼ ਜਿਹੜਾ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਾਉਣ ਵਾਲਾ, ਉਹਦੇ ਤੁਹਾਨੂੰ ਪਤਾ ਜਿਹੜਾ ਹੁਣ ਲਾਸਟ ਦੇ ਵਿੱਚ ਬੰਦਾ ਫੜਿਆ ਉਹਨਾਂ ਦਾ, ਉਹ ਵਾਅਦਾ ਮਾਫ ਗਵਾਹ ਬਣ ਕੇ ਉਹਨੂੰ ਬਿਲਕੁਲ ਕਲੀਅਰ ਕਰ ਦਿੱਤਾ ਕਿ ਹਨੀਪ੍ਰੀਤ ਤੇ ਗੁਰਮੀਤ ਰਾਮ ਰਹੀਮ ਨੇ ਹੀ ਮਤਲਬ ਜਿਹੜੀਆਂ ਬੇਅਦਬੀਆਂ ਕਰਵਾਈਆਂ ਨੇ। ਲੇਕਿਨ ਦੋਸਤੋ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਇੱਕ ਅਧਿਕਾਰੀ ਅਗਰ ਕੋਈ ਦੋਸ਼ ਕਰਦਾ, ਕੋਈ ਗਲਤੀ ਕਰਦਾ, ਉਹ ਵੱਧ ਸਜ਼ਾ ਦਾ ਭਾਗੀਦਾਰ ਹੁੰਦਾ। ਲੇਕਿਨ ਇਸੇ ਤਰ੍ਹਾਂ ਇੱਕ ਕੋਈ ਰੱਬ ਦਾ ਆਪਣੇ ਆਪ ਨੂੰ ਮਤਲਬ ਰੂਪ ਕਹਾਉਂਦਾ ਹੈਗਾ, ਉਹ ਕਹਿੰਦਾ ਹੈਗਾ ਕਿ ਮੈਂ ਰੱਬ ਹਾਂ, ਮੈਂ ਬਾਬਾ ਗਾ, ਮੈਂ ਗੁਰੂ ਹਾਂ ਤੁਹਾਡਾ। ਲੋਕ ਉਹਦੇ ਉੱਤੇ ਆਸਥਾ ਰੱਖਦੇ ਨੇ, ਲੋਕ ਉਹਨੂੰ ਰੱਬ ਦਾ ਰੂਪ ਮੰਨਦੇ ਨੇ, ਲੋਕ ਉਹਦੇ ਤੇ ਭਰੋਸਾ ਕਰਕੇ ਅਗਰ ਮਤਲਬ ਉਹਨੂੰ ਰੱਬ ਦਾ ਰੂਪ ਮੰਨਦੇ ਨੇ ਤੇ ਉਹਨਾਂ ਦੇ ਨਾਲ ਹੀ, ਉਹਨਾਂ ਬੱਚਿਆਂ ਦੇ ਨਾਲ ਹੀ ਬਲਾਤਕਾਰ ਕੀਤਾ ਜਾਵੇ। ਦੇਸ਼ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਦੋਸ਼ ਹੈ ਉਹ ਬਲਾਤਕਾਰ ਦਾ ਤੇ ਕਤਲ ਦਾ ਮੰਨਿਆ ਜਾਂਦਾ, ਇਦੋਂ ਵੱਡਾ ਕੋਈ ਦੋਸ਼ ਨਹੀਂ ਹੈਗਾ। ਫਿਰ ਉਹ ਦੋਸ਼ ਉਹ ਬੰਦਾ ਕਰੇ ਜਿਹੜਾ ਕਿ ਬਾਬਾ, ਜਿਹੜਾ ਰੱਬ ਦਾ ਰੂਪ ਬਣਿਆ ਬੈਠਾਗਾ। ਭਰੋਸਾ ਤੋੜਨਾ ਇਹ ਵੀ ਇੱਕ ਮਤਲਬ ਅਦਾਲਤਾਂ ਨੇ ਜਿਹੜੀਆਂ ਇਹਦੇ ਵਿੱਚ ਦੋਸ਼ ਉਹਨਾਂ ਨੂੰ ਦੋਸ਼ੀ ਵੱਡਾ ਮੰਨਦੀਆਂ ਨੇ। ਤੇ ਦੋਸਤੋ, ਉਹਨੇ ਉਹ ਕੁਕਰਮ ਕਰੇ ਜਿਹੜੇ ਕਿ ਮਤਲਬ ਸੋਚ ਤੋਂ ਵੀ ਪਰੇ ਨੇ। ਉਹਨਾਂ ਬੱਚਿਆਂ ਨੂੰ ਆਪਣੇ ਕਾਲਜਾਂ ਦੇ ਹੋਸਟਲ ਦੇ ਵਿੱਚ ਰੱਖਣਾ, ਫਿਰ ਆਪਣੇ ਜਿਹੜੇ ਭੋਰੇ ਹੁੰਦੇ ਨੇ, ਭੋਰੇ ਦੇ ਵਿੱਚੋਂ ਸੁਰੰਗਾਂ ਬਣਾ ਕੇ ਉਹਨਾਂ ਦੇ ਹੋਸਟਲ ਚੋਂ ਕੁੜੀਆਂ ਨੂੰ ਬੇਸੁਰਤ ਕਰਕੇ, ਬੇਸੁੱਧ ਕਰਕੇ ਉਹਨਾਂ ਨਾਲ ਬਲਾਤਕਾਰ ਕਰਨੇ ਤੇ ਬਲਾਤਕਾਰ ਕਰਕੇ ਫਿਰ ਉਹਨਾਂ ਦੇ ਘਰਦਿਆਂ ਦੇ ਕਤਲ ਕਰਨੇ, ਪੱਤਰਕਾਰਾਂ ਦੇ ਕਤਲ ਕਰਨੇ। ਕੀ ਦੋਸਤੋ ਇਹਨਾਂ ਨੂੰ ਨਹੀਂ ਡਿਬਰੂਗੜ੍ਹ ਭੇਜਣਾ ਚਾਹੀਦਾ ਸੀਗਾ, ਜਦੋਂ ਕਿ ਇਹਨਾਂ ਨੂੰ ਤੀਜੇ ਦਿਨ ਪੈਰੋਲ ਦਿੱਤੀ ਜਾਂਦੀ ਹੈ? ਸਾਲ ਦੇ ਵਿੱਚ ਛੇ ਛੇ ਸੱਤ ਸੱਤ ਵਾਰੀ ਪੈਰੋਲ ਦੇ ਉੱਪਰ ਇਹਨਾਂ ਨੂੰ ਬਾਹਰ ਲਿਆਂਦਾ ਜਾਂਦਾ ਤੇ ਇਹ ਲੋਕ ਆ ਕੇ ਫਿਰ ਬਾਹਰ ਉਪਦੇਸ਼ ਦਿੰਦੇ ਨੇ ਲੋਕਾਂ ਨੂੰ। ਜਿਸ ਬੰਦੇ ਦੇ ਉੱਪਰ ਇਹ ਇੱਕ ਇੱਕ ਦੋਸ਼ ਹੁੰਦੇ ਨੇ ਦੋਸਤੋ, ਇੱਕ ਸਜ਼ਾ ਹੋ ਜਾਂਦੀ ਆ। ਇਹਨਾਂ ਨੂੰ ਸਜ਼ਾ ਹੋਈ ਹੋਈ ਆ ਬਾਬੇ ਨੂੰ। ਨਹੀਂ ਤਾਂ ਆਮ ਅਗਲਾ ਕਹਿੰਦਾ ਅਜੇ ਤਾਂ ਦੋਸ਼ ਹੀ ਨੇ, ਅਜੇ ਤਾਂ ਫੈਸਲਾ ਹੋਣਾ। ਇਹਨਾਂ ਦਾ ਤਾਂ ਫੈਸਲਾ ਵੀ ਹੋ ਚੁੱਕਿਆ ਹੈਗਾ, ਇਹਨਾਂ ਨੂੰ ਤਾਂ ਸਜ਼ਾ ਅਦਾਲਤ ਨੇ ਉਮਰ ਕੈਦ ਕੀਤੀ ਹੋਈ ਹੈਗੀ। ਕਈ ਕਈ ਕੇਸਾਂ ਦੇ ਵਿੱਚ ਡਬਲ ਉਮਰ ਕੈਦ ਹੋਈ ਹੋਈ ਆ ਔਰ ਮੌਤ ਤੱਕ ਜੇਲ੍ਹ ਦੇ ਵਿੱਚ ਰਹਿਣ ਦੀ ਉਮਰ ਕੈਦ ਹੋਈ ਹੋਈ ਆ। ਕੀ ਇਹਨਾਂ ਲੋਕਾਂ ਨੂੰ ਡਿਬਰੂਗੜ੍ਹ ਨਹੀਂ ਹੋਣਾ ਚਾਹੀਦਾ? ਇਹਨਾਂ ਦੇ ਦੋਸ਼ਾਂ ਦੇ ਮੁਕਾਬਲੇ ਭਾਈ ਅਮ੍ਰਿਤਪਾਲ ਸਿੰਘ ਉਹਨਾਂ ਦੇ ਜਿਹੜੇ ਦੋਸ਼ ਨੇਗੇ, ਉਹ ਕਿਤੇ ਮੈਂ ਇਹ ਕਹਿ ਸਕਦਾਗਾ ਕਿ ਜਿਵੇਂ ਅਗਰ ਆਪਾਂ ਪੱਲੜੇ ਦੇ ਵਿੱਚ ਪਾਇਆ, ਜਿਹੜੇ ਤਿੰਨ ਪੱਲੜਿਆਂ ਦੇ ਵਿੱਚ ਇਹਨਾਂ ਦੇ ਦੋਸ਼ ਪਾਏ ਨੇ, ਇਹਨਾਂ ਦੇ ਪੱਲੜੇ ਦੋਨਾਂ ਦੇ ਜਿਹੜੇ ਮੈਂ ਬਾਅਦ ਦੇ ਵਿੱਚ ਜ਼ਿਕਰ ਕੀਤਾ, ਇਹਨਾਂ ਦੇ ਪੱਲੜੇ ਇੰਨੇ ਭਾਰੀ ਨੇ ਜੁਰਮ ਦੇ ਕਿ ਇਹ ਆਪਾਂ ਇਹ ਕਹਿ ਸਕਦੇ ਹਾਂ ਕਿ ਕਿ ਇਹ ਤਾਂ ਬਿਲਕੁਲ ਹੀ ਇੰਨਾ ਵਜਨ ਇਹਨਾਂ ਲੋਕਾਂ ਦੇ ਉੱਪਰ ਇਹਨਾਂ ਦੋਸ਼ਾਂ ਦਾ, ਇਹਨਾਂ ਕੁਕਰਮਾਂ ਦਾ ਹੈਗਾ ਕਿ ਇਹਨਾਂ ਨੂੰ ਤਾਂ ਡਿਬਰੂਗੜ੍ਹ ਕੀ, ਜਿਹੜਾ ਪਹਿਲਾਂ ਕਾਲਾ ਪਾਣੀ ਸੀਗਾ, ਇਹਨਾਂ ਨੂੰ ਤਾਂ ਉੱਥੇ ਭੇਜਣਾ ਚਾਹੀਦਾ ਸੀਗਾ। ਪਰ ਦੋਸਤੋ, ਮੈਂ ਖੁਦ ਫੈਸਲਾ ਕਰਨ ਦੀ ਬਜਾਏ ਤੁਹਾਡੇ ਤੇ ਫੈਸਲਾ ਛੱਡਦਾ, ਤੁਸੀਂ ਕਮੈਂਟ ਕਰਕੇ ਦੱਸਣਾਗਾ ਕਿ ਇਹਨਾਂ ਤਿੰਨਾਂ ਦੋਸ਼ੀਆਂ ਦੇ ਵਿੱਚੋਂ ਕੌਣ ਵੱਡਾ ਦੋਸ਼ੀ ਹੈ, ਕੌਣ ਛੋਟਾ ਦੋਸ਼ੀ ਹੈ ਤੇ ਕੀ ਭਾਈ ਅਮ੍ਰਿਤਪਾਲ ਸਿੰਘ ਉਹਨਾਂ ਨੂੰ ਉੱਥੇ ਰੱਖਣਾ ਵਾਜਬ ਹੈ, ਕੀ ਉਹਨਾਂ ਦੇ ਉੱਪਰ ਦੁਬਾਰਾ NSA ਲਾਉਣਾ ਕੀ ਇਹ ਵਾਜਬ ਹੈ? ਜਿਹੜੀ ਸਰਕਾਰ ਜਿਹੜੀ ਪਾਰਟੀ ਉਹਨਾਂ ਦੇ ਉੱਪਰ NSA ਲਾ ਕੇ ਧੱਕਾ ਕਰ ਰਹੀ ਆ, ਉਹ ਪਾਰਟੀ ਤੇ ਜਦੋਂ ਆਪਦੇ ਉੱਪਰ ਤੁਹਾਡੇ ਬੰਦੇ, ਹਾਲਾਂਕਿ ਤੁਹਾਡੇ ਬੰਦੇ ਤਾਂ ਦੋਸ਼ੀ ਨੇ, ਤੁਹਾਡੇ ਮੰਤਰੀ, ਤੁਹਾਡੀ ਸਰਕਾਰ ਦੋਸ਼ੀ ਬਣੀ ਬੈਠੀ ਆ, ਉੱਥੇ ਤੁਸੀਂ ਕਹਿੰਦੇ ਹੋ ਸਾਡੇ ਨਾਲ ਧੱਕਾ ਹੋ ਗਿਆ। ਲੇਕਿਨ ਇੱਕ ਪਾਸੇ ਤੁਸੀਂ ਇੱਥੇ ਮਤਲਬ ਜਿਹੜਾ ਬੰਦਿਆਂ ਨਾਲ ਧੱਕਾ ਕਰਦੇ ਹੋ, ਉਹ ਤੁਹਾਨੂੰ ਧੱਕਾ ਨਹੀਂ ਲੱਗਦਾ। ਅਗਰ ਕੋਈ ਉਹਨਾਂ ਦੇ ਹੱਕ ਵਿੱਚ ਬੋਲਦਾ ਤਾਂ ਤੁਸੀਂ ਉਹਨਾਂ ਨੂੰ ਫੜ ਕੇ ਅੰਦਰ ਕਰਦੇ ਹੋ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਜਦੋਂ ਵੀ ਕੋਈ ਬੰਦਾ ਬੈਠ ਕੇ ਧਾਰਮਿਕ ਤੌਰ ਤੇ ਜਾਂ ਜਜ਼ਬਾਤੀ ਤੌਰ ਤੇ ਸੋਚਦਾ ਹੈ ਕਿ ਯਾਰ ਮੇਰੇ ਨਾਲ ਜਦੋਂ ਧੱਕਾ ਹੁੰਦਾ ਮੈਨੂੰ ਮਹਿਸੂਸ ਕਿੰਨਾ ਮਾੜਾ ਲੱਗਦਾ, ਮੈਨੂੰ ਕਿੰਨੀ ਬੁਰੀ ਗੱਲ ਲੱਗਦੀ ਆ, ਤੇ ਲੇਕਿਨ ਅਗਰ ਉਹੀ ਧੱਕਾ ਤੁਸੀਂ ਕਿਸੇ ਬੇਗੁਨਾਹ ਦੇ ਨਾਲ ਕਰਦੇ ਹੋ, ਗੁਨਾਹਗਾਰਾਂ ਦੇ ਉੱਪਰ ਤਾਂ ਤੁਸੀਂ ਹੁਣ ਸਿੱਧਾ ਹੀ ਕਰ ਦਿੱਤਾ ਕਿ ਅਗਰ ਕੋਈ ਗੈਂਗਸਟਰ ਕਿਸੇ ਤਰ੍ਹਾਂ ਦੀ ਕੋਈ ਵਾਰਦਾਤ ਕਰਦਾ, ਉਹਦਾ ਤਾਂ ਤੁਸੀਂ ਇਹੀ ਕਰਤਾ ਕਿ ਉਹਨੂੰ ਤਾਂ ਗੋਲੀ ਮਾਰ ਦਿਓ, ਔਰ ਮਾਰ ਰਹੇ ਹੋ ਤੁਸੀਂ ਗੋਲੀਆਂ ਉਹਨਾਂ ਦੇ, ਉਹਨਾਂ ਦੀ ਖਾਤਰ ਬਲਕਿ ਤੁਹਾਨੂੰ ਕੋਈ ਕੁਝ ਕਹਿੰਦਾ ਨਹੀਂ ਕਿਉਂਕਿ ਮੂਹਰੇ ਦੋਸ਼ੀ ਨੇ। ਪਰ ਤੁਸੀਂ ਇੱਕ ਬੇਦੋਸ਼ੀਆਂ ਦੇ ਨਾਲ ਬੇਦੋਸ਼ੀਆਂ ਦੇ ਨਾਲ ਜਦੋਂ ਤੁਸੀਂ ਧੱਕਾ ਕਰਦੇ ਹੋ ਤਾਂ ਉਦੋਂ ਤੁਹਾਨੂੰ ਕੀ ਮਾੜੀ ਮੋਟੀ ਵੀ ਮਤਲਬ ਸੰਗ ਸ਼ਰਮ ਨਹੀਂ ਆਉਂਦੀ? ਕਿ ਭਗਵੰਤ ਮਾਨ ਨੂੰ ਜਦੋਂ ਬੈਠ ਕੇ ਸੋਚਦਾ ਹੋਊਗਾ ਕਿ ਉਹਨੂੰ ਇਹ ਗੱਲ ਲੱਗਦੀ ਨਹੀਂ ਹੈਗੀ ਕਿ ਜਿਹੜੇ ਸਾਡੇ ਬੰਦਿਆਂ ਨਾਲ ਉੱਥੇ ਕਾਨੂੰਨ ਕਰ ਰਿਹਾਗਾ ਤੇ ਉਹ ਸਾਨੂੰ ਧੱਕਾ ਲੱਗਦਾ, ਪਰ ਜਿਹੜਾ ਕੁਝ ਮੈਂ ਕਰ ਰਿਹਾਗਾ, ਜਿਹੜਾ ਕੁਝ ਮੇਰੀ ਸਰਕਾਰ ਕਰ ਰਹੀ ਆ, ਤੇ ਉਹ ਮਤਲਬ ਮੈਂ ਕਿਉਂ ਕਰ ਰਿਹਾਗਾ? ਕੀ ਕੁਰਸੀਆਂ ਦਾ ਨਸ਼ਾ ਇੰਨਾ ਜ਼ਿਆਦਾ ਹੁੰਦਾਗਾ ਕਿ ਉਹਨਾਂ ਨੂੰ ਅਸਲੀਅਤ ਦਿਖਾਈ ਵੀ ਨਹੀਂ ਦਿੰਦੀ, ਜਾਂ ਉਹਨਾਂ ਦੇ ਆਲੇ ਦੁਆਲੇ ਜਿਹੜੇ ਟੋਲੇ ਇਕੱਠੇ ਹੋ ਜਾਂਦੇ ਨੇ, ਅਫਸਰਾਂ ਦੇ ਟੋਲੇ ਇਕੱਠੇ ਹੋ ਜਾਂਦੇ ਨੇ, ਉਹਨਾਂ ਨੂੰ ਗੁੰਮਰਾਹ ਹੀ ਇੰਨਾ ਕਰ ਦਿੰਦੇ ਨੇ। ਪਰ ਭਗਵੰਤ ਮਾਨ ਤਾਂ ਕਹਿੰਦਾਗਾ ਮੈਨੂੰ ਤਾਂ ਸਾਰਾ ਕੁਝ ਹੀ ਪਤਾ, ਕਿਉਂਕਿ ਦੋ ਤਰ੍ਹਾਂ ਦੇ ਲੋਕ ਹੁੰਦੇ ਨੇ ਦੋਸਤੋ ਜਿਹੜੇ ਮਤਲਬ ਹੁਕਮਰਾਨ ਹੁੰਦੇ ਨੇ। ਇੱਕ ਹੁਕਮਰਾਨ ਹੁੰਦੇ ਨੇ ਕਿ ਅਫਸਰਾਂ ਤੋਂ ਪੁੱਛ ਕੇ, ਕਾਨੂੰਨ ਦੇ ਘਾੜੇ ਹੁੰਦੇ ਨੇ ਅਫਸਰ, ਅਫਸਰਾਂ ਨੇ ਹਮੇਸ਼ਾ ਜਿਹੜੀ ਅਫਸਰੀ ਕਰਨੀ ਹੁੰਦੀ ਆ, ਤੇ ਜਿਹੜੇ ਸਿਆਸੀ ਬੰਦੇ ਨੇ ਉਹਨਾਂ ਨੇ ਪੰਜ ਸਾਲ ਲਈ ਕਰਨੀ ਹੁੰਦੀ ਆ। ਲੇਕਿਨ ਜਿਹੜੇ ਬੰਦੇ ਕਹਿੰਦੇ ਨੇ ਕਿ ਮੈਨੂੰ ਤਾਂ ਸਾਰਾ ਕੁਝ ਹੀ ਪਤਾ ਹੈ, ਜੇਕਰ ਤੁਹਾਨੂੰ ਸਾਰਾ ਕੁਝ ਹੀ ਪਤਾ ਫਿਰ ਇਹਦਾ ਮਤਲਬ ਅਫਸਰ ਵੀ ਤੁਹਾਡੇ ਦੋਸ਼ੀ ਨਹੀਂ ਹੈਗੇ, ਫਿਰ ਤਾਂ ਤੁਸੀਂ ਖੁਦ ਹੀ ਕਰਾ ਰਹੇ ਹੋ। ਪਰ ਦੋਸਤੋ ਇਹਦਾ ਫੈਸਲਾ ਵੀ ਤੁਸੀਂ ਕਰਨਾ, ਇਹਦਾ ਫੈਸਲਾ ਵੀ ਜੱਜ ਲੋਕ ਨੇ। ਇਹ ਕੁਝ ਸਮੇਂ ਲਈ ਤਾਂ ਭੁੱਲ ਸਕਦੇ ਨੇ ਕੁਰਸੀ ਦੇ ਨਸ਼ੇ ਦੇ ਵਿੱਚ, ਇਹ ਹਾਲਾਂਕਿ ਸੇਵਕ ਹੁੰਦੇ ਨੇ ਪਰ ਬਣ ਬਹਿੰਦੇ ਨੇਗੇ ਇਹ ਰਾਜੇ। ਓਨਾ ਟਾਈਮ ਤਾਂ ਚੱਲ ਜਾਂਦਾ ਜਿੰਨੇ ਸਮਾਂ ਲਈ ਇਹਨਾਂ ਨੂੰ ਰਾਜੇ ਬਣਾਇਆਗਾ ਲੋਕਾਂ ਨੇ, ਸੇਵਾਦਾਰ ਬਣਾਇਆ, ਪਰ ਜਦੋਂ ਇਹਨਾਂ ਦਾ ਸਮਾਂ ਲੰਘ ਗਿਆ ਇਹਨਾਂ ਨੂੰ ਦੁਬਾਰਾ ਇਹ ਯਾਦ ਆਉਣਾ ਚਾਹੀਦਾਗਾ ਕਿ ਅਸਲੀ ਰਾਜੇ ਲੋਕ ਨੇ, ਜਿਨ੍ਹਾਂ ਨੇ ਦੁਬਾਰਾ ਉਂਗਲੀ ਦੱਬ ਕੇ ਤੁਹਾਨੂੰ ਜਾਂ ਕਿਹਨੂੰ ਬਣਾਉਣਾ ਜਾਂ ਨਾ ਬਣਾਉਣਾ, ਕਿਸੇ ਨੂੰ ਲਾਹੁਣਾ ਹੈ ਜਾਂ ਕਿਸੇ ਨੂੰ ਕੁਰਸੀ ਤੇ ਬਿਠਾਉਣਾਗਾ, ਇਹ ਫੈਸਲਾ ਲੋਕਾਂ ਨੇ ਕਰਨਾਗਾ। ਹੁਣ ਦੋਸਤੋ ਤਿੰਨਾਂ ਕੇਸਾਂ ਦੇ ਵਿੱਚ ਬਿਲਕੁਲ ਨਾ ਕਹੂੰ ਸੇ ਦੋਸਤੀ, ਨਾ ਕਹੂੰ ਸੇ ਬੈਰ। ਮੈਂ ਆਪਣੇ ਵੱਲੋਂ ਜੋ ਤੱਥ ਪੇਸ਼ ਕੀਤੇ ਨੇ, ਉਹ ਤੁਹਾਨੂੰ ਤਕਰੀਬਨ ਤਕਰੀਬਨ ਪਤਾ ਹੈ ਸਾਰਿਆਂ ਨੂੰ, ਪਰ ਫਿਰ ਵੀ ਕਿਉਂਕਿ ਜਦੋਂ ਆਪਾਂ ਕਿਸੇ ਗੱਲ ਨੂੰ ਨਾਲ ਵਾਚਦੇ ਹਾਂ, ਕਿਸੇ ਗੱਲ ਨੂੰ ਕਿਸੇ ਦਾ ਮੁਕਾਬਲਾ ਕਰਦੇ ਹਾਂ, ਫਿਰ ਆਪਾਂ ਨੂੰ ਪਤਾ ਲੱਗਦਾ ਵੀ ਯਾਰ ਅਸਲੀਅਤ ਕੀ ਹੈ। ਹੁਣ ਮੈਂ ਤਿੰਨੇ ਕੇਸ ਨੇ ਜਿਹੜੇ ਤੁਹਾਡੇ ਸਾਹਮਣੇ ਰੱਖੇ ਨੇ ਵੀਰੋ, ਤੁਸੀਂ ਇਹਨਾਂ ਤਿੰਨਾਂ ਕੇਸਾਂ ਦੇ ਵਿੱਚੋਂ ਕਿਸ ਨੂੰ ਸਹੀ ਸਮਝਦੇ ਹੋ, ਕਿਸ ਨੂੰ ਗਲਤ ਸਮਝਦੇ ਹੋ? ਸਿਰਫ ਪੰਜਾਬ ਦਾ ਵੋਟਰ ਹੋਣ ਦੇ ਨਾਤੇ, ਪੰਜਾਬ ਦਾ ਇਨਸਾਫ ਪਸੰਦ ਵਿਅਕਤੀ ਹੋਣ ਦੇ ਨਾਤੇ ਉਸ ਤਰ੍ਹਾਂ ਦਾ ਜਵਾਬ ਦੇਣਾਗਾ, ਨਾ ਕਿ ਕਿਸੇ ਪਾਰਟੀ ਦਾ ਵਰਕਰ ਬਣ ਕੇ। ਜੇ ਤੁਸੀਂ ਕਿਸੇ ਪਾਰਟੀ ਦਾ ਵਰਕਰ ਬਣ ਕੇ ਜਵਾਬ ਦੇਵੋਗੇ ਤਾਂ ਮਤਲਬ ਫਿਰ ਉਹਨੂੰ ਆਪਾਂ ਇਨਸਾਫ ਨਹੀਂ ਕਹਿ ਸਕਦੇ। ਜਵਾਬ ਦਿਓ, ਤੁਹਾਡੇ ਜਵਾਬਾਂ ਨੂੰ ਅਸੀਂ ਇਕੱਲੇ ਇਕੱਲੇ ਨੂੰ ਪੜ੍ਹਾਂਗੇ, ਤੁਹਾਡੇ ਜਵਾਬਾਂ ਦਾ ਜਵਾਬ ਦੇਵਾਂਗੇ। ਤੁਹਾਡੇ ਕਮੈਂਟ ਨੂੰ ਪੜ੍ਹ ਕੇ ਜਿਹੜੀ ਦਲੀਲ ਮੁਤਾਬਕ ਹੋਊਗਾ, ਉਹਦਾ ਜਵਾਬ ਵੀ ਦਿੱਤਾ ਜਾਊਗਾ। ਜੇਕਰ ਕੋਈ ਕਿਸੇ ਦੀ ਗਾਲ ਕੱਢਦਾ, ਮੰਦਾ ਚੰਗਾ ਬੋਲਦਾ, ਉਹਨੂੰ ਅਸੀਂ ਡਿਲੀਟ ਕਰ ਦਿੰਦੇ ਹਾਂ ਪਹਿਲਾਂ ਵੀ ਜੇ ਸਾਡੇ ਸਾਹਮਣੇ ਆ ਜਾਂਦਾ। ਸੋ ਦੋਸਤੋ, ਇਹ ਮੁੱਦੇ ਜਿਹੜੇ ਮੈਂ ਤੁਹਾਡੇ ਸਾਹਮਣੇ ਰੱਖੇ ਨੇਗੇ, ਵੀਡੀਓ ਥੋੜ੍ਹੀ ਲੰਮੀ ਤਾਂ ਚਾਹੇ ਬੇਸ਼ੱਕ ਦੀ ਹੋਗੀ, ਪਰ ਇਹ ਬਹੁਤ ਅਹਿਮ ਮੁੱਦੇ ਨੇਗੇ। ਤਿੰਨਾਂ ਮੁੱਦਿਆਂ ਨੂੰ ਮੈਂ ਤਾਂ ਕਰਕੇ ਲਿਆ, ਹਾਲਾਂਕਿ ਹੋਰ ਪੰਜਾਬ ਦੇ ਬਹੁਤ ਮੁੱਦੇ ਨੇ, ਬਹੁਤ ਜਗ੍ਹਾ ਤੇ ਧੱਕਾ ਹੋ ਰਿਹਾਗਾ। ਸਿੱਧੂ ਮੂਸੇ ਵਾਲੇ ਦਾ ਨਵਾਂ ਮਾਮਲਾ ਤੁਹਾਡੇ ਸਾਹਮਣੇ ਆ ਬੱਚੇ ਵਾਲਾ, ਪਰ ਆਪਾਂ ਨੇ ਸਿਰਫ ਉਹਨਾਂ ਗੱਲਾਂ ਨੂੰ ਲਿਆ ਜਿਹੜੇ ਕਿਸੇ ਕ੍ਰਾਈਮ ਦੇ ਵਿੱਚ ਜੇਲ੍ਹ ਦੇ ਵਿੱਚ ਨੇਗੇ, ਉਹਨਾਂ ਦੀ ਅੱਜ ਆਪਾਂ ਨੇ ਮਤਲਬ ਚਰਚਾ ਕੀਤੀ ਆ। ਜ਼ਰੂਰ ਜਵਾਬ ਦੇਣ ਦੀ ਕੋਸ਼ਿਸ਼ ਕਰਿਓ ਕਿ ਤੁਹਾਨੂੰ ਕੀ ਲੱਗਦਾ ਹੈਗਾ। ਸੋ ਧੰਨਵਾਦ ਵਾਲਾ ਜਿਹੜਾ ਹੈਗਾ, ਅੱਜ ਸ਼ਾਮ ਨੂੰ ਜਿਹੜੀ ਵੀਡੀਓ ਬਣਾਵਾਂਗੇ ਉਹਦੇ 'ਚ ਤੁਹਾਡਾ ਧੰਨਵਾਦ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।